ਰਾਜਦੀਪ ਜਵੰਦਾ ਦੀ ਅੰਤਮ ਵਿਦਾਇਗੀ ਹੋ ਰਹੀ ਹੈ ਉਸ ਵੇਲੇ ਜਿੱਥੇ ਕਲਾ, ਸਾਹਿਤ ਤੇ ਹੋਰਨਾਂ ਖੇਤਰਾਂ ਦੇ ਲੋਕ ਆਪਣੇ ਮਹਿਬੂਬ ਕਲਾਕਾਰ ਨੂੰ ਅੰਤਮ ਵਿਦਾਇਗੀ ਦੇਣ ਪਹੁੰਚੇ ਨੇ, ਉੱਥੇ ਸਾਡੇ ਨਾਲ ਸਾਹਿਤ ਸਭਾ ਜਗਰਾਉਂ ਦੇ ਜਨਰਲ ਸਕੱਤਰ ਰਾਜਦੀਪ ਤੂਰ ਵੀ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੂਰ ਸਾਹਿਬ, ਜਗਰਾਉਂ ਸ਼ਹਿਰ ਦੇ ਨਾਲ ਤੁਹਾਡਾ ਤਾਲੁਕ ਆ, ਕਲਾ ਦੇ ਨਾਲ ਜੁੜੇ ਹੋਏ ਹੋ। ਰਾਜਵੀਰ ਜਵੰਦਾ ਦਾ ਤੁਰ ਜਾਣਾ ਕਿਵੇਂ ਲੱਗਦਾ ਹੈ?
ਬਹੁਤ ਵੱਡਾ ਘਾਟਾ ਪੰਜਾਬੀ ਲੋਕ ਗਾਇਕੀ ਨੂੰ, ਪੰਜਾਬੀ ਸੱਭਿਆਚਾਰ ਨੂੰ। ਬੜੇ ਸਾਫ਼ ਸੁਥਰੇ ਗੀਤ ਰਾਜਵੀਰ ਜਵੰਦਾ ਨੇ ਸਾਨੂੰ ਦਿੱਤੇ ਨੇ। ਕੋਈ ਵੀ ਇਸ ਤਰ੍ਹਾਂ ਦਾ ਗੀਤ, ਇੱਕ ਵੀ ਗੀਤ ਤੁਸੀਂ ਨਹੀਂ ਚੱਕ ਸਕਦੇ ਜਿਹਤੇ ਕੋਈ ਉਂਗਲ ਧਰੀ ਜਾ ਸਕੇ ਵੀ ਇਹ ਗੀਤ ਇਸ ਤਰ੍ਹਾਂ ਦਾ ਸੀ ਉਹਦਾ। ਬਹੁਤ ਹੀ ਪਿਆਰਾ ਸੁਭਾਅ, ਬੜਾ ਨਿੱਘਾ, ਬੜਾ ਮਿਲਣਸਾਰ, ਜਦੋਂ ਵੀ ਮਿਲਣਾ ਬੜਾ ਸਤਿਕਾਰ ਕਰਦਾ ਸੀ। ਸਾਡਾ ਤਾਂ ਬਹੁਤ ਪਿਆਰਾ ਦੋਸਤ ਸੀ। ਅੱਜ ਸਾਰੇ ਅਸੀਂ ਗਮਗੀਨ ਹਾਂ। ਬਹੁਤ ਦੁੱਖ ਦੀ ਘੜੀ ਵਿੱਚ ਅਸੀਂ ਅੱਜ ਆਪਣੇ ਦੋਸਤ ਨੂੰ ਵਿਦਾ ਕਰਨ ਆਏ ਹਾਂ ਇੱਥੇ। ਸਾਰਾ Punjab ਗਮਗੀਨ ਆ।
ਤਾਂ ਜਿਸ ਤਰ੍ਹਾਂ ਤੁਹਾਡੀਆਂ ਅੱਖਾਂ ਜਿਹੜੀਆਂ ਦੇਖ ਰਿਹਾ ਮੈਂ ਨਮ ਹੋ ਗਈਆਂ, ਬੜਾ ਭਾਵੁਕ ਹੋ ਗਏ ਤੁਸੀਂ। ਆਪਣੇ ਆਪ ਨੂੰ ਇਹੋ ਜਿਹੇ ਵੇਲੇ ਸੰਭਾਲਣਾ ਬੜਾ ਔਖਾ ਹੋ ਜਾਂਦਾ। ਤੂਰ ਸਾਹਿਬ, ਜਦੋਂ ਘਟਨਾ ਤੁਹਾਡੇ ਸਾਹਮਣੇ ਆਈ, ਪਤਾ ਲੱਗਿਆ ਤੇ ਮਨ ਨੂੰ ਕਿੱਦਾਂ ਦਾ ਝਟਕਾ ਲੱਗਿਆ?
ਇੱਕਦਮ ਬਹੁਤ ਸ਼ੌਕ ਹੋਇਆ ਕਿ ਜਦੋਂ ਪਤਾ ਲੱਗਿਆ ਵੀ ਉਹਦੀ ਇੰਨੀ ਕ੍ਰਿਟੀਕਲ ਹਾਲਤ ਆ। ਬਹੁਤ ਵੱਡੇ ਵੱਡੇ ਐਕਸੀਡੈਂਟਾਂ ਵਿੱਚੋਂ ਵੀ ਬੰਦੇ ਬਚ ਜਾਂਦੇ ਨੇ, ਬਿਲਕੁਲ ਬਿਨਾਂ ਕਿਸੇ ਝਰੀਟ ਤੋਂ ਬਚ ਜਾਂਦੇ ਨੇ। ਪਤਾ ਨਹੀਂ ਪਰਮਾਤਮਾ ਦੀ ਕੀ ਰਜ਼ਾ ਸੀ ਕਿ ਰਾਜਵੀਰ ਨੂੰ ਇੰਨੀ ਜ਼ਿਆਦਾ ਵੱਡੀ ਇੰਜਰੀ ਹੋਈ ਕਿ ਉਸ ਹਾਲਤ ਦੇ ਵਿੱਚੋਂ ਉੱਭਰ ਹੀ ਨਹੀਂ ਸਕਿਆ। ਡਾਕਟਰਾਂ ਨੇ ਆਪਣੀ ਬਹੁਤ ਕੋਸ਼ਿਸ਼ ਕੀਤੀ, ਸਾਰੇ ਲੋਕਾਂ ਨੇ, ਆਪਾਂ, ਤੁਸੀਂ, ਸਾਰੇ Punjab ਨੇ, ਸਾਰੀ ਦੁਨੀਆ ਭਰ ਤੋਂ ਲੋਕਾਂ ਨੇ ਰਲ ਮਿਲ ਕੇ ਅਰਦਾਸਾਂ ਕੀਤੀਆਂ ਉਸ ਪਰਮਾਤਮਾ ਅੱਗੇ, ਪਰ ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ ਕਿ ਰਾਜਵੀਰ ਨੂੰ ਉਹਨੇ ਸਾਡੇ ਕੋਲੋਂ ਸਦਾ ਲਈ ਲੈ ਜਾਣਾ ਸੀਗਾ ਤੇ ਆਪਾਂ ਨੂੰ ਸਾਰਿਆਂ ਨੂੰ ਸਦਾ ਲਈ ਰੋਂਦੇ ਛੱਡ ਜਾਣਾ ਸੀ।
ਅੱਛਾ, ਤੁਸੀਂ ਤੇ ਬੜੇ ਪੁਰਾਣੇ ਸਾਹਿਤਕ ਖੇਤਰ ਦੇ ਨਾਲ ਵੀ, ਕਲਾ ਨਾਲ ਜੁੜੇ ਹੋਏ ਹੋ, ਤਾਂ ਰਾਜਵੀਰ ਨੂੰ ਤੁਸੀਂ ਬੱਚੇ ਤੋਂ ਜਵਾਨੀ ਵੱਲ ਵਧਦੇ ਵੀ ਦੇਖਿਆ ਹੋਣਾ ਤੇ ਅੱਜ ਜਦੋਂ ਭਰ ਜਵਾਨੀ ਦੇ ਵਿੱਚ ਸੀ ਉਹ, ਉਹਨੇ ਬਹੁਤ ਵੱਡਾ ਨਾਂ ਕਮਾ ਲਿਆ ਸੀਗਾ, ਤਾਂ ਉਸ ਵੇਲੇ ਬੜਾ ਫਖਰ ਮਹਿਸੂਸ ਹੁੰਦਾ ਤੇ ਅੱਜ ਉਹ ਜਦੋਂ ਸਾਡੇ ਵਿਚਕਾਰ ਨਹੀਂ ਰਿਹਾ ਤੇ ਤੁਹਾਨੂੰ ਕੀ ਲੱਗਦਾ ਕਿ ਜਗਰਾਉਂ ਸ਼ਹਿਰ ਨੂੰ, ਸੰਗੀਤ ਨੂੰ, ਕਲਾ ਨੂੰ ਕਿੱਡਾ ਕੁ ਵੱਡਾ ਘਾਟਾ ਪਿਆ?
ਮੈਂ ਨਾ ਸਿੱਧਵਾਂ ਖੁਰਦ ਪਾਵਰਕਾਮ ਦੇ ਵਿੱਚ ਜੌਬ ਕਰਦਾ ਸੀ। 25 ਸਾਲ ਮੈਂ ਸਿੱਧਵਾਂ ਖੁਰਦ ਦਫ਼ਤਰ ਦੇ ਵਿੱਚ ਜੌਬ ਕੀਤੀ ਹੈ। ਪੋਨਾ ਪਿੰਡ ਸਾਡੇ ਦਫ਼ਤਰ ਦੇ ਅੰਡਰ ਆਉਂਦਾ ਸੀਗਾ। ਅਸੀਂ ਆਪਣੇ ਕੰਮ ਦੇ ਸੰਬੰਧ ਵਿੱਚ ਇੱਥੇ ਕਾਫੀ ਆਉਂਦੇ ਰਹੇ ਹਾਂ। ਰਾਜਵੀਰ ਬਹੁਤ ਛੋਟਾ ਜਿਹਾ ਸੀਗਾ, ਅਸੀਂ ਉਹਨੂੰ ਦੇਖਦੇ ਰਹੇ ਹਾਂ। ਔਰ ਜਦੋਂ ਇਹਨਾਂ ਦੇ ਫਾਦਰ ਸਾਹਿਬ ਪੁਲਿਸ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਅਸੀਂ ਮਿਲਦੇ ਰਹੇ ਹਾਂ। ਉਹਨਾਂ ਦਾ ਵੀ ਬਹੁਤ ਵਧੀਆ ਸੁਭਾਅ ਸੀ, ਬੜਾ ਨਿੱਘਾ ਸੁਭਾਅ ਸੀਗਾ। ਰਾਜਵੀਰ ਪੁਲਿਸ 'ਚ ਭਰਤੀ ਹੋਇਆ, ਫਿਰ ਉਹਨੇ ਆਪਣੀ ਕਲਾ, ਆਪਣੇ ਆਪ ਨੂੰ ਪੂਰੀ ਤਰ੍ਹਾਂ ਕਲਾ ਨੂੰ ਸਮਰਪਿਤ ਕਰਦਿਆਂ ਹੋਇਆਂ ਪੁਲਿਸ ਤੋਂ ਵੀ ਜਿਹੜੀ ਆਪਣੀ ਜੌਬ ਤੋਂ ਉਸਦੀ ਰਿਜ਼ਾਈਨ ਕਰਕੇ ਉਹ ਪੂਰਾ ਦਾ ਪੂਰਾ ਕਲਾ ਨੂੰ ਸਮਰਪਿਤ ਹੋ ਗਿਆ।
ਬਹੁਤ ਵੱਡਾ ਘਾਟਾ ਉਹਦੇ ਜਾਣ ਨਾਲ ਹੋਇਆ ਕਲਾ ਜਗਤ ਨੂੰ, ਸੰਗੀਤ ਜਗਤ ਨੂੰ ਤੇ ਸਾਡੇ ਜਗਰਾਉਂ ਹਲਕੇ ਨੂੰ। ਜਗਰਾਉਂ ਹਲਕੇ ਦਾ, ਪਿੰਡ ਪੋਨੇ ਦਾ ਬਹੁਤ ਵੱਡਾ ਇੱਕ ਜਿਹੜਾ ਨਾਮ ਉਹਨਾਂ ਨੇ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਕੀਤਾ। ਪੋਨਾ ਪਿੰਡ ਨੂੰ ਕੋਈ ਜਾਣਦਾ ਨਹੀਂ ਸੀਗਾ, ਅੱਜ ਸਾਰਾ ਮੀਡੀਆ ਪੋਨੇ ਪਿੰਡ ਵਿੱਚ ਇਕੱਠਾ ਹੋਇਆ ਫਿਰਦਾ। ਪੋਨੇ ਪਿੰਡ ਦੇ ਨਾਮ ਨੂੰ ਉਹਨੇ ਉਜਾਗਰ ਕੀਤਾ ਪੂਰੇ ਵਰਲਡ ਵਾਈਡ, ਤੇ ਇਸ ਘਾਟੇ ਨੂੰ ਅਸੀਂ ਬਿਲਕੁਲ ਮਤਲਬ ਸਹਿਣਾ ਸਾਡੇ ਲਈ ਔਖਾ ਵਾ। ਅਸੀਂ
ਕੋਈ ਉਹਨਾਂ ਦੇ ਨਾਲ ਤੁਹਾਡੀ ਕੋਈ ਯਾਦ ਵੀ ਜੁੜੀ? ਆਖਰੀ ਵਾਰ ਕਦੋਂ ਗੱਲ ਹੋਈ ਤੁਹਾਡੀ?
ਆਖਰੀ ਵਾਰ ਤਾਂ ਨਹੀਂ, ਬਹੁਤ ਸਾਲ ਪਹਿਲਾਂ ਅਸੀਂ, ਮੈਂ ਤੇ ਮੇਰਾ ਇੱਕ ਦੋਸਤ ਸੀ, ਅਸੀਂ ਜਗਰਾਉਂ, ਉਹਨੂੰ ਜਗਰਾਉਂ ਕਿਉਂਕਿ ਆਮ ਫਿਰਦਾ ਹੁੰਦਾ ਸੀਗਾ ਉੱਥੇ, ਉਹ ਮਿਲਦਾ ਰਹਿੰਦਾ ਸਾਨੂੰ। ਜਗਰਾਉਂ ਇੱਕ ਦੋ ਵਾਰ ਮਿਲਿਆ। ਉੱਥੇ ਇੱਕ ਸਿਮਰਨ ਪਗੜੀ ਸੈਂਟਰ ਆ, ਉੱਥੇ ਉਹ ਸਾਨੂੰ ਇੱਕ ਵਾਰ ਮਿਲਿਆ। ਅਸੀਂ ਬੈਠੇ ਚਾਹ ਚੂਹ ਪੀਤੇ, ਉਹਨੂੰ ਪੁੱਛਿਆ, ਮੈਂ ਕਿਹਾ ਰਾਜਵੀਰ ਤੂੰ ਇੱਥੇ ਵੀ ਕਿਵੇਂ ਫਿਰਦਾ? ਉਹ ਕਹਿੰਦਾ ਵੀਰੇ ਅਸੀਂ ਜਿਹੜੇ ਸਿਮਰਨ ਪਗੜੀ ਸੈਂਟਰ ਵਾਲੇ ਮੈਨੂੰ ਬੁਲਾ ਲੈਂਦੇ ਹੁੰਦੇ ਜਦੋਂ ਕਿਸੇ ਵਿਆਹ ਵਾਲੇ ਮੁੰਡੇ ਦੇ ਜਾਂ ਕਿਸੇ ਨੇ ਕਿਤੇ ਜਾਣਾ ਆਉਣਾ ਹੁੰਦਾ, ਪੱਗ ਵਗੈਰਾ ਬੰਨ੍ਹਣੀ ਹੁੰਦੀ ਆ, ਤੇ ਉਹ ਪੱਗ ਬਹੁਤ ਸੋਹਣੀ ਬੰਨ੍ਹਦਾ ਸੀ ਆਪ ਵੀ ਪੱਗ, ਤੇ ਦੂਸਰੇ ਮੁੰਡਿਆਂ ਦੇ ਵੀ ਦਸਤਾਰ ਬਹੁਤ ਸੋਹਣੀ ਸਜਾਉਂਦਾ ਸੀ। ਇੰਨਾ ਸੋਹਣਾ ਸੁਨੱਖਾ ਮੁੰਡਾ ਇਸ ਤਰ੍ਹਾਂ ਚਲੇ ਜਾਣਾ ਬਹੁਤ ਔਖਾ ਯਾਰ।
ਸੋ ਰਾਜਦੀਪ ਤੂਰ ਹੁਣਾਂ ਦੀਆਂ ਸਿੱਲੀਆਂ ਅੱਖਾਂ ਦੱਸਦੀਆਂ ਕਿ ਪੰਜਾਬੀ ਦਾ ਇਹ ਮਹਿਬੂਬ ਗਵੱਈਆ ਜਿਹੜਾ ਕਿ ਅੱਜ ਸਾਡੀ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹ ਹਰ ਇੱਕ ਦਾ ਜਿਹੜਾ ਪਸੰਦੀਦਾ ਗਵੱਈਆ ਸੀ ਔਰ ਚੰਗਾ ਇਨਸਾਨ ਸੀ। ਇਸੇ ਤਰ੍ਹਾਂ ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Ajit WebTV.